ਕੀ ਵਾਕਿਆ ਜਿਹੜਾ ਅੱਜ ਮੇਨ ਹਾਈਵੇ ਤੇ Phagwara ਤੋਂ ਜਲੰਧਰ ਜਾਂਦੇ ਹੋਏ ਔਰ ਗੱਡੀਆਂ ਨੂੰ ਅੱਗ- ਅੱਗ ਲੱਗੀ ਹੈ, ਇਹ ਕੀ ਵਾਕਿਆ ਕੀ ਹੋਇਆ ਭਾਜੀ?
ਤੁਸੀਂ ਦੇਖ ਸਕਦੇ ਹੋ ਜੀ, Haveli ਤੋਂ ਪਹਿਲੇ ਜਦੋਂ ਆਪਾਂ ਜਲੰਧਰ ਜਲੰਧਰ ਨੂੰ ਜਾਂਦੇ ਹਾਂ ਫਗਵਾੜੇ ਤੋਂ, ਆਪਸ 'ਚ ਗੱਡੀਆਂ 'ਚ ਅੱਗ ਲੱਗ ਚੁੱਕੀ ਹੈ।
ਅੱਛਾ, ਮੈਂ ਐਸਏ ਬਲਜੀਤ ਰਾਮ, ਐਸਐਸਐਫ Phagwara. ਤੇ ਇਹ ਤੋਂ ਜਿੱਥੇ ਅੱਗ ਲੱਗੀ, ਇਹ ਤੋਂ ਮੂਹਰੇ ਗੱਡੀ ਇੱਕ ਪਲਟ ਗਈ ਕਾਰ, ਤੇ ਉਹ ਡਿਵਾਈਡਰ ਨਾਲ ਟਕਰਾਉਣ ਨਾਲ।
ਆਪਸ 'ਚ ਟੱਕਰ ਵੱਜੀ ਹੈਗੀ ਹੈ। ਆਹ ਬੰਦਾ ਇੱਧਰ ਜ਼ਖਮੀ ਹੋਇਆ ਜੀ, ਬੰਦੇ ਨੂੰ ਵਿੱਚੋਂ ਕੱਢ ਕੇ ਹਸਪੀਟਲ ਲੈ ਕੇ ਜਾਇਆ ਜਾ ਰਿਹਾ ਹੈ ਤੇ ਨਾਲ ਟਰੱਕ ਨੂੰ ਵੀ ਅੱਗ ਲੱਗ ਚੁੱਕੀ ਹੈ।
ਜਦੋਂ ਟਕਰਾਉਣ ਨਾਲ ਅਸੀਂ ਕੁਦਰਤੀ ਗਸ਼ਤ ਤੇ ਜਾ ਰਹੇ ਸੀ ਜਾਂ ਦੇਖਿਆ, ਨਾਲੇ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆ ਗਈ ਵੀ ਜਾ ਕੇ ਦੇ- ਇਹ ਦੇਖਿਓ।
ਤਿੰਨ ਚਾਰ ਗੱਡੀਆਂ ਇਕੱਠੀਆਂ ਲੱਗੀਆਂ, ਬਲਾਸਟ ਹੋ ਰਿਹਾ ਜੀ ਬੜੇ ਜ਼ਬਰਦਸਤ।
ਅਸੀਂ ਪਹਿਲਾਂ ਹੀ ਪਹੁੰਚ ਗਏ ਸੀ, ਕੁਦਰਤੀ ਲੰਘ ਰਹੇ ਸੀ ਗਸ਼ਤ ਤੇ।
ਹਜੇ ਤੱਕ ਕੋਈ ਪੁਲਿਸ ਪ੍ਰਸ਼ਾਸਨ ਦੀ ਕੋਈ ਐਂਬੂਲੈਂਸ ਨਹੀਂ ਆਈ।
ਜਦੋਂ ਲੰਘ ਰਹੇ ਸੀ ਤਾਂ ਗੱਡੀ ਉਹ ਪਲਟੀ ਸੀ, ਉਹਦੇ ਵਿੱਚ ਇੱਕ ਜੈਂਟ ਸੀ, ਇੱਕ ਲੇਡੀ, ਇੱਕ ਬੱਚਾ। ਉਹਨਾਂ ਨੂੰ ਬਾਹਰ ਕੱਢ ਕੇ ਦੂਜੀ ਗੱਡੀ ਬਿਠਾ ਕੇ ਜਲੰਧਰ ਭੇਜਿਆ।
ਉਹ ਦੇਖੋ ਜੀ,
ਤੇ ਉਹ ਗੱਡੀ ਪਰੇ ਹਾਲੇ ਕਰਾ ਰਿਹਾ ਸੀ, ਪਿੱਛੋਂ ਟ੍ਰੈਫਿਕ ਸਲੋ ਆ ਰਿਹਾ ਸੀ। ਉਹ ਗੱਡੀ ਮੋਹਲੀ ਪਲਟਣਾ ਡਿਵਾਈਡ ਨਾਲ, ਪਿੱਛੋਂ ਸਲੋ ਆ ਰਿਹਾ ਸੀ।
ਬੜਾ ਜ਼ਬਰਦਸਤ
ਤਕਰੀਬਨ ਜਿੱਥੇ ਗੱਡੀ ਇਹ ਪਹਿਲਾਂ ਐਕਸੀਡੈਂਟ ਪਲਟੀ ਸੀ, ਉਹ ਤੋਂ ਦੋ ਸੌ, ਤਿੰਨ ਸੌ ਮੀਟਰ, ਚਾਰ ਸੌ ਮੀਟਰ ਤੇ ਪਿੱਛੇ ਸਲੋ ਟ੍ਰੈਫਿਕ ਚੱਲ ਰਿਹਾ ਸੀ।
ਔਰ ਕੋਈ ਟਰੱਕ ਨੂੰ ਅੱਗ ਲੱਗ ਚੁੱਕੀ ਹੈ।
ਉਹ ਜਦੋਂ ਸਲੋ ਚੱਲ ਰਿਹਾ ਸੀ ਤੇ ਪਿੱਛੇ ਅਸੀਂ ਦੇਖਿਆ ਤੇ ਧੂੰਆਂ ਨਿਕਲ ਰਿਹਾ। ਜਾਂ ਮੌਕੇ ਨਾਲ ਗਏ ਤਾਂ ਦੋ ਕਾਰਾਂ ਨੂੰ ਆਪਸ ਵਿੱਚ ਹੀ ਟਕਰਾਉਣ ਨਾਲ
ਇਹ ਵੀ ਟਰੱਕ ਵੀ ਬਲਾਸਟ ਹੋ ਗਿਆ, ਦੋਨੋਂ ਗੱਡੀਆਂ ਆਪਸ ਵਿੱਚ ਦੇਖ ਰਹੇ ਹੋ ਤੁਸੀਂ।
ਇਹ ਗੱਡੀਆਂ ਗੱਡੀਆਂ ਆਪਸ 'ਚ ਟਕਰਾਈਆਂ, ਜਿਹੜਾ ਅੱਗੇ ਟਰੱਕ ਹੈ ਜਾਂ ਉਹਦੇ 'ਚ
ਅ, ਅੱਗ ਲੱਗ ਗਈ।
ਇੱਕ ਗੱਡੀ ਕਿਤੇ
ਟਕਰਾਈਆਂ?
ਨਹੀਂ, ਆਪਸ ਵਿੱਚ ਹੀ ਇਹ ਟਕਰਾ ਗਈਆਂ, ਕਿਉਂਕਿ ਉਹ ਮੋਹਰੇ ਕਾਰਾਂ ਟ- ਅਸੀਂ ਪਰੇ ਕਰਾ ਰਹੇ ਸੀ।
ਬਲਾਸਟ ਹੋ ਗਿਆ ਉੱਪਰ।
ਇਹ ਦੋ ਲਾਈਨਾਂ, ਉੱਥੇ ਇੱਕ ਲਾਈਨ ਚੱਲ ਰਹੀ ਸੀ। ਉਹ ਅਸੀਂ ਕੋਨ ਲਾ ਕੇ ਸਾਰੇ ਉਹਨੂੰ ਸਲੋ ਚੱਲ ਰਿਹਾ ਸੀ ਤਾਂ ਇਹ ਪਿੱਛੋਂ ਸਲੋ ਸੀਗਾ। ਫਿਰ ਜਾ ਕੇ ਦੇਖੀਆਂ ਤਾਂ ਦੋਵਾਂ ਕਾਰਾਂ ਨੂੰ ਅੱਗ ਲੱਗੀ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਵਿੱਚ?
ਫੱਟੜ ਹੋਏ ਸੀ ਬੰਦੇ, ਫਿਰ ਉਹਨਾਂ ਨੂੰ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ ਫਗਵਾੜੇ।
ਸੁਣਨ 'ਚ ਇੱਥੇ ਆ ਰਿਹਾ ਸੀ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਹੈ।
ਨਹੀਂ, ਹਾਲੇ ਕੋਈ ਨਹੀਂ, ਅਸੀਂ ਤਾਂ ਫੱਟੜ ਭੇਜੀ ਦੋ ਵਿਅਕਤੀ ਸਿਵਲ ਹਸਪੀਟਲ ਫਗਵਾੜੇ।
ਕਿੰਨੇ ਵਿਅਕਤੀ ਸੀ ਗੱਡੀਆਂ 'ਚ ਭਾਜੀ?
ਇਹ ਹਾਲੇ ਪਤਾ ਕਰਦੇ ਹੀ, ਜਲੰਧਰ ਦੇ ਸੀ। ਆਪਸ ਵਿੱਚ ਹੀ ਇਹਨਾਂ ਦੀਆਂ ਦੋ ਹੀ ਗੱਡੀਆਂ ਟਕਰਾ ਗਈਆਂ ਟ੍ਰੈਫਿਕ ਸਲੋ ਕਰਕੇ।
ਜਿਹੜਾ ਇੱਕ ਮੋਟਰਸਾਈਕਲ ਵੀ ਸਵਾਰ, ਉੱਥੇ ਮੋਟਰਸਾਈਕਲ ਨੂੰ ਵੀ ਅੱਗ ਲੱਗੀ ਹੈ।
ਹਾਂਜੀ, ਉਹ ਹੁਣ ਦੇਖਦੇ ਹਾਂ, ਪਿੱਛੇ ਮੋਟਰਸਾਈਕਲ ਲੱਗੀ ਅੱਗ ਜੀ। ਤਾਂ ਜਿਹੜੇ ਫੱਟੜ ਸੀ ਉਹਨਾਂ ਨੂੰ ਮੌਕੇ ਨਾਲ ਅਸੀਂ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ।
ਸਿਵਲ ਹਸਪੀਟਲ Phagwara ਜਾਂ ਸਿਵਲ ਹਸਪੀਟਲ ਜਲੰਧਰ ਜੀ?
ਇਹ Phagwara ਜੀ। ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਫਗਵਾੜੇ ਤੋਂ ਕੰਟਰੋਲ ਫੋਨ ਕਰਕੇ ਮੰਗਾਈ ਤਾਂ ਕਾਰਾਂ ਦੀ ਅੱਗ ਬੁਝਾਈ। ਜਿਹੜਾ ਤੀਜਾ ਟਰੱਕ ਸੀਗਾ ਤੇ ਉਹਦੇ ਟਾਇਰਾਂ ਨੂੰ ਵੀ ਲੱਗ ਗਈ ਸੀ, ਤਾਂ ਉਹ ਵੀ ਬੁਝਾਈ ਤੇ ਬਾਕੀ ਟ੍ਰੈਫਿਕ ਨੂੰ ਹੁਣ ਕੰਟਰੋਲ ਕੀਤਾ ਜੀ।
ਮੌਕੇ ਤੇ ਭਾਜੀ ਫਾਇਰ ਬ੍ਰਿਗੇਡ ਆ ਗਈ ਹੈ ਜੀ?
ਮੌਕੇ ਨਾਲ ਫਾਇਰ ਬ੍ਰਿਗੇਡ ਵੀ ਆ ਗਈ ਜੀ, ਐਂਬੂਲੈਂਸ ਵੀ ਆ ਗਈ, ਅੱਗ ਤੇ ਕਾਬੂ ਪਾ ਲਿਆ ਗਿਆ ਜੀ।
ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਇਹ
ਕੀ ਕਾਰਨ ਕੀ ਹੋ ਸਕਦਾ ਲੜਾਈ ਅਹ, ਉਹਦੀ ਅੱਗ ਲੱਗ?
ਇਹ ਕਾਰਨ ਇਹੀ ਹੈ ਜੀ, ਇਹ ਟ੍ਰੈਫਿਕ ਸਲੋ ਚੱਲ ਰਹੀ ਸੀ, ਉਹ ਪਿੱਛੋਂ ਗੱਡੀਆਂ ਤੇਜ਼ ਆਉਂਦੀਆਂ ਸੀ, ਯਾਨੀ ਕਿ ਮੂਹਰੇ ਸਲੋ ਸੀ ਪਿੱਛੋਂ ਤੇ ਉਹ ਆ ਪਿੱਛੇ ਟਕਰਾ ਗਈਆਂ। ਜਿੱਥੇ ਅਸੀਂ ਖੜੇ ਸੀ ਉਹ ਤੋਂ ਚਾਰ ਪੰਜ ਸੌ ਮੀਟਰ ਤੇ ਪਿੱਛੇ ਟਕਰਾ ਗਈਆਂ। ਅਸੀਂ ਫਿਰ ਲਾਪਟਾਂ ਦੇਖੀਆਂ, ਮੌਕੇ ਨਾਲ ਪਹੁੰਚੇ, ਲੋਕਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਪਾ ਕੇ ਸਿਵਲ ਹਸਪਤਾਲ ਫਗਵਾੜੇ ਭੇਜਿਆ ਜੀ। ਇਹ ਅਚਾਨਕ ਆਪਸ ਵਿੱਚ ਹੀ ਟਕਰਾ ਗਈਆਂ, ਕਿਸੇ ਦੇ ਵਿੱਚ ਆਹ ਦੋ ਕਾਰਾਂ ਸੀ, ਦੋ ਕਾਰਾਂ ਦਾ ਨੁਕਸਾਨ ਹੋਇਆ।